ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੰਤ ਕਾ ਦੋਖੀ ਅਧ ਬੀਚ ਤੇ ਟੂਟੈ, ਸੰਤ ਕਾ ਦੋਖੀ ਕਿਤੈ ਕਾਜ ਨਾ ਪਹੁੰਚੈ। ਸੰਤ ਕੇ ਦੋਖੀ ਕੋ ਉਦਿਆਨ ਭਰਮਾਈਐ, ਸੰਤ ਕਾ ਦੋਖੀ ਉਜੜ ਪਾਈਐ। ਸੰਤ ਕਾ ਦੋਖੀ ਅੰਤਰ ਤੇ ਥੋਥਾ, ਜਿਉ ਸਾਸ ਬਿਨਾ ਮਿਰਤਕ ਕੀ ਲੋਥਾ। ਸੰਤ ਕੇ ਦੋਖੀ ਕੀ ਜੜ ਕਿਛ ਨਾਹੀ, ਆਪਨ ਬੀਜ ਆਪੇ ਹੀ ਖਾਹੇ। ਸੰਤ ਕੇ ਦੋਖੀ ਕੋ ਅਵਰ ਨ ਰਾਖਨ ਹਾਰ, ਨਾਨਕ ਸੰਤ ਭਾਵੈ ਤਾਂ ਲਏ ਉਬਾਰ। ਕਿਰਪਾ ਦੇ ਦਾਤੇ, ਮਿਹਰਾਂ ਦੇ ਮਾਲਕ, ਜੁਗੋ ਜੁਗ ਅਟਲ ਸ਼ਬਦ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਰੱਬੀ ਰਹਿਨੁਮਾਈ ਦੇ ਨਾਲ ਮਹਾਰਾਜ ਗੁਰੂ ਅਰਜਨ ਸਾਹਿਬ ਜੀ ਦੇ ਮੁਬਾਰਕ ਬਚਨਾਂ ਚੋਂ ਉਚਾਰਨ ਕੀਤੇ ਹੋਏ, ਸਤਿਗੁਰਾਂ ਦੇ ਪਾਵਨ ਮੁਖੜੇ ਤੋਂ ਉਚਾਰਨ ਕੀਤਾ ਹੋਇਆ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ, ਜਿਸ ਦੀ ਆਪਾਂ ਲਗਾਤਾਰ ਗੁਰੂ ਸਾਹਿਬ ਦੀ ਮਿਹਰਬਾਨੀ ਦੇ ਸਦਕਾ ਸ਼ਬਦ ਗੁਰੂ ਦੇ ਸਿਧਾਂਤ ਨੂੰ ਮੁੱਖ ਰੱਖਦੇ ਹੋਏ ਗੁਰਮਤਿ ਵਿਚਾਰਾਂ ਦੇ ਨਾਲ ਸਾਂਝ ਪਾ ਰਹੇ ਹਾਂ। ਸੋ ਆਓ ਮਹਾਰਾਜ ਦੇ ਚਰਨਾਂ 'ਚ ਸੀਸ ਨਿਵਾਈਏ। ਸਭ ਤੋਂ ਪਹਿਲਾਂ ਤੇ ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸ਼ੁਕਰਾਨਾ ਕਰੀਏ। ਮਹਾਰਾਜ ਨੂੰ ਦੋਨੋਂ ਹੱਥ ਜੋੜ ਕੇ ਫਤਿਹ ਬੁਲਾਓ ਜੀ, ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਪਾਤਸ਼ਾਹ ਜੀ ਨੇ, ਗੁਰੂ ਅਰਜਨ ਸਾਹਿਬ ਮਹਾਰਾਜ ਹੋਣਾਂ ਨੇ ਬੜੀਆਂ ਹੀ ਪਿਆਰੀਆਂ, ਬੜੀਆਂ ਹੀ ਅਮੋਲਕ ਔਰ ਬੜੀਆਂ ਹੀ ਬਾਖੂਬੀ ਵਾਲੀਆਂ ਅਪਾਰ ਰਹਿਮਤਾਂ ਕਰਦਿਆਂ ਹੋਇਆਂ ਇਸ ਅਸ਼ਟਪਦੀ ਦੇ ਵਿੱਚੋਂ, ਇਸ ਪੌੜੀ ਦੇ ਰਾਹੀਂ ਸਾਨੂੰ ਐਸੀਆਂ ਬਾਤਾਂ ਦੇ ਨਾਲ ਨਿਵਾਜਿਆ ਹੈ, ਐਸੀਆਂ ਗੱਲਾਂ ਦੇ ਨਾਲ ਸਾਡੀ ਸਾਂਝ ਪਵਾਈ ਹੈ ਵੀ ਅਗਰ ਅਸੀਂ ਇੱਕ ਕਦਮ ਵੀ ਜਾਂ ਇੱਕ ਵੀ ਗੱਲ ਗੁਰੂ ਦੀ ਮੰਨ ਲੈਂਦੇ ਹਾਂ ਤੇ ਮਹਾਰਾਜ ਪਾਤਸ਼ਾਹ ਕਹਿੰਦੇ ਵੀ ਤੇਰਾ ਪਾਰ ਉਤਾਰਾ ਹੋਣਾ ਲਾਜ਼ਮੀ ਹੈ। ਜਦੋਂ ਅਸੀਂ ਸਤਿਗੁਰਾਂ ਦੇ ਪਾਵਨ ਬਚਨਾਂ ਤੋਂ ਮੁਨਕਰ ਹੋ ਜਾਂਦੇ ਹਾਂ, ਜਦੋਂ ਅਸੀਂ ਮਹਾਰਾਜ ਨੂੰ ਪਿੱਠ ਵਿਖਾ ਦਿੰਦੇ ਹਾਂ, ਪਿੱਠ ਵਿਖਾ ਕੇ ਜਦੋਂ ਆਪਣੀਆਂ ਮਨ ਆਈਆਂ ਕਰਦੇ ਹਾਂ ਨਾ, ਤੇ ਉੱਥੇ ਹੀ ਜਾ ਕੇ ਕਿਤੇ ਨਾ ਕਿਤੇ ਸਾਡੀ ਜ਼ਿੰਦਗੀ ਦੇ ਵਿੱਚ ਫਿਰ ਬਿਪਤਾ, ਮੁਸੀਬਤ, ਔਰ ਉਹ ਮੁਸੀਬਤ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਇਨਸਾਨ ਨਿਰਾਸ਼ਤਾ ਦੇ ਵੱਲ ਨੂੰ ਦੌੜਦਾ ਹੈ ਔਰ ਇੱਥੋਂ ਤੱਕ ਸੋਚਦਾ ਹੈ ਵੀ ਸਾਰੇ ਦੁੱਖ, ਦਰਦ, ਤਕਲੀਫ, ਜ਼ਿੰਦਗੀ ਦੇ ਭੈੜੇ ਤਜਰਬੇ ਨੇ, ਉਹ ਮੇਰੇ ਨਾਲ ਹੀ ਹੁੰਦੇ ਪਏ। ਪਰ ਉਹਨੂੰ ਇਹ ਯਾਦ ਰੱਖਣਾ ਚਾਹੀਦਾ ਹੈ ਵੀ ਜੇ ਕਿਤੇ ਅਸੀਂ ਗੁਰੂ ਸਾਹਿਬ ਦੇ ਪਾਵਨ ਬਚਨਾਂ ਨੂੰ ਨਿਯਮਤ ਰੂਪ ਵਿੱਚ ਅਪਣਾ ਲਈਏ, ਗੁਰੂ ਸਾਹਿਬ ਪਾਤਸ਼ਾਹ ਜੀ ਦੇ ਬਚਨਾਂ ਦੇ ਨਾਲ ਸਾਂਝ ਬਣਾ ਕੇ ਚੱਲਦੇ ਰਹੀਏ, ਤੇ ਇਹੋ ਜ਼ਿੰਦਗੀ ਜਿਹੜੀ ਹੈ ਸੁਹਾਵਣੀ ਹੋ ਜਾਂਦੀ ਹੈ। ਸਤਿਗੁਰੂ ਪਾਤਸ਼ਾਹ ਨੇ ਸਮਝਾਇਆ ਨਾ ਮਹਾਰਾਜ ਹੁਣਾਂ ਨੇ ਆਪਣੇ ਪਾਵਨ ਬਚਨਾਂ ਦੇ ਨਾਲ, ਦਾਤਾ ਜੀ ਨੇ ਕਿਰਪਾ ਕੀਤੀ ਵੀ ਜਿਹੜਾ ਗੁਰੂ ਦਾ ਦੋਖੀ ਹੈ, ਸੰਤ ਕਾ ਦੋਖੀ ਅੱਧ ਬੀਚ ਤੇ ਟੂਟੈ, ਸੰਤ ਕਾ ਦੋਖੀ ਕਿਤੈ ਕਾਜ ਨਾ ਪਹੁੰਚੈ। ਹੁਣ ਇਹ ਅੱਧ ਵਿਚਾਲਿਓਂ ਟੁੱਟਣ ਦਾ ਕੀ ਵਜ੍ਹਾ ਕੀ ਹੈ, ਮਹਾਰਾਜ ਨੇ ਦੱਸਿਆ। ਪਰ ਟੁੱਟਣਾ ਕਿਹਦੇ ਤੋਂ ਆ, ਇਹ ਵੀ ਸਤਿਗੁਰਾਂ ਨੇ ਦੱਸਿਆ। ਜਦੋਂ ਅਸੀਂ ਕਰਮ ਕਾਂਡ ਕਰਦੇ ਨਾ ਗੁਰਬਾਣੀ ਤੋਂ ਅਲੱਗ ਹੋ ਕੇ, ਗੁਰਬਾਣੀ ਤੋਂ ਕਿਨਾਰਾ ਕਰਕੇ, ਜਦੋਂ ਵਹਿਮ, ਭਰਮ, ਪਖੰਡ, ਜਦੋਂ ਇਹਨਾਂ ਚੀਜ਼ਾਂ ਦੇ ਬੋਲਬਾਲੇ ਹੇਠ ਅਸੀਂ ਦੱਬੇ ਜਾਂਦੇ ਹਾਂ। ਅੱਜ ਕੱਲ੍ਹ ਤਾਂ ਸਿੱਖਾਂ ਨੇ ਵੀ ਰੱਜ ਕੇ ਕਰਮ ਕਾਂਡ ਕਰਨ ਦਾ ਜਿੱਦਾਂ ਕਹਿ ਲਓ ਕਿ ਠੇਕਾ ਹੀ ਲੈ ਲਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਸਾਨੂੰ ਹਰ ਉਸ ਪਖੰਡ ਤੋਂ, ਹਰ ਉਸ ਵਹਿਮ ਤੋਂ ਵਰਜਿਆ ਹੋਇਆ ਹੈ। ਆ ਪਿੱਛੇ ਰੱਖੜੀਆਂ ਦਾ ਤਿਉਹਾਰ ਨਿਕਲਿਆ, ਮੈਨੂੰ ਪਤਾ ਵਾ ਕਿ ਮੇਰੀ ਇਸ ਗੱਲ ਦੇ ਨਾਲ ਕਈਆਂ ਨੇ ਸਹਿਮਤ ਨਹੀਂ ਹੋਣਾ, ਪਰ ਸੱਚੀ ਜੇ ਅਸੀਂ ਗੁਰੂ ਸਾਹਿਬ ਪਾਤਸ਼ਾਹ ਜੀ ਦੇ ਬਚਨਾਂ ਦੀ ਪਾਲਣਾ ਕਰਨੀ ਹੈ ਨਾ, ਤੇ ਉਹ ਜਿਹੜੀ ਫੇਕ ਤਸਵੀਰ ਤਿਆਰ ਕੀਤੀ ਹੋਈ ਹੈ ਜਿਹਦੇ ਵਿੱਚ ਬੇਬੇ ਨਾਨਕੀ ਜੀ ਹੁਣਾਂ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਗੁੱਟ ਤੇ ਰੱਖੜੀ ਬੰਨ੍ਹਦੇ ਵਿਖਾਇਆ ਵਾ, ਉਹ ਇੱਕ ਫੇਕ ਤਸਵੀਰ ਹੈ। ਕਿਉਂਕਿ ਸਤਿਗੁਰੂ ਪਾਤਸ਼ਾਹ ਜੀ ਦੇ ਵੱਡੇ ਭੈਣ ਬੇਬੇ ਨਾਨਕੀ ਜੀ ਜਿਹੜੇ ਹਨ, ਉਹ ਤੇ 1518 ਦੇ ਵਿੱਚ ਇਸ ਦੁਨੀਆ ਤੋਂ ਸਦੀਵੀ ਤੌਰ ਤੇ ਪਿਆਨਾ ਕਰ ਗਿਆ। ਔਰ ਰੱਖੜੀ ਦਾ ਜਿਹੜਾ ਤਿਉਹਾਰ ਹੈ ਜੀ, ਉਹ 1530 ਦੇ ਵਿੱਚ ਆਰੰਭ ਹੁੰਦਾ ਹੈ। ਬੇਬੇ ਨਾਨਕੀ ਜੀ 1518 ਇਸ ਦੁਨੀਆ ਤੋਂ ਸਦਾ ਵਾਸਤੇ ਅਕਾਲ ਪੁਰਖ ਦੇ ਚਰਨਾਂ 'ਚ ਜਾ ਬਿਰਾਜੇ ਸਨ। ਸੋ ਇਹੋ ਜਿਹੀਆਂ ਫੇਕ ਤਸਵੀਰਾਂ ਜਿਹੜੀਆਂ ਹਨ, ਸਾਨੂੰ ਇਹਨਾਂ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਮਹਾਰਾਜ ਨੇ ਫਰਮਾਇਆ ਨਾ ਵੀ ਗੁਰ ਕੀ ਮੂਰਤ ਮਨ ਮਹਿ ਧਿਆਨ, ਵੀ ਸਤਿਗੁਰੂ ਪਾਤਸ਼ਾਹ ਜੀ ਦੇ ਜਿਹੜੇ ਬਚਨ ਹਨ, ਮਹਾਰਾਜ ਪਾਤਸ਼ਾਹ ਜੀ ਦੇ ਜਿਹੜੇ ਅਮੋਲਕ ਬਚਨ ਹਨ, ਜੇ ਕਿਤੇ ਉਹ ਹਿਰਦੇ 'ਚ ਵਸ ਜਾਣ ਤੇ ਉਹਦੇ ਵਿੱਚੋਂ ਹੀ ਸਾਨੂੰ ਸਤਿਗੁਰੂ ਦੇ ਅਸਲ ਰੂਪ ਦੀ ਜਿਹੜੀ ਤਸਵੀਰ ਹੈ ਉਹ ਸਾਡੇ ਸਾਹਮਣੇ ਆ ਜਾਵੇਗੀ। ਪਰ ਅੱਜ ਦੁਖਾਂਤ ਆ ਵੀ ਸਾਡੀ ਜਿਹੜੀ ਸਿੱਖ ਕੌਮ ਹੈ, ਇੱਕ ਤੇ ਉਹ ਐਤਵਾਰ ਵਾਲੀ ਸਿੱਖ ਕੌਮ ਬਣ ਕੇ ਰਹਿ ਗਈ ਵੀ ਐਤਵਾਰ ਦਾ ਦਿਨ ਹੁੰਦਾ ਆ, ਐਤਵਾਰ ਨੂੰ ਤੁਸੀਂ ਵੇਖੋ ਸ਼ਹੀਦਾਂ ਦੇ ਨਾਮ ਤੇ ਗੁਰੂ ਘਰ ਬਣ ਚੁੱਕੇ ਹਨ ਅੱਜ ਕੱਲ੍ਹ, ਉਹਨਾਂ ਦੇ ਵਿੱਚ ਬੜੀ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਪਹੁੰਚਦੇ ਹਾਂ। ਤੇ ਮਹਾਰਾਜ ਨੇ ਕਿਹਾ ਵੀ ਦਿਨ ਸਾਰੇ ਹੀ ਚੰਗੇ ਨੇ, ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਹਾ ਨਾ ਕੋਈ, ਜਾਂ ਕਰਤਾ ਸਿਰਠੀ ਕੋ ਸਾਜੇ ਆਪੇ ਜਾਣੈ ਸੋਈ। ਸਤਿਗੁਰੂ ਕਹਿੰਦੇ ਵੀ ਦਿਨ ਸਾਰੇ ਚੰਗੇ ਨੇ, ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ।
ਪਾਤਸ਼ਾਹ ਜੀ ਕਹਿੰਦੇ ਸਾਰੇ ਚੰਗੇ ਨੇ ਦਿਨ, ਬਸ ਉਦੋਂ ਦਿਨ ਮਾੜਾ ਵਾ ਜਦੋਂ ਤੂੰ ਗੁਰੂ ਦੇ ਚਰਨਾਂ ਤੋਂ ਟੁੱਟ ਜਾਣਾ। ਕੋਸ਼ਿਸ਼ ਕਰੀਏ ਰੋਜ਼ਾਨਾ, ਭਾਵੇਂ ਅਸੀਂ ਕਿਸੇ ਪਿੰਡ ਵਿੱਚ ਰਹਿੰਦੇ ਹੋਈਏ, ਕਿਸੇ ਸ਼ਹਿਰ ਵਿੱਚ ਰਹਿੰਦੇ ਹੋਈਏ, ਮੁਹੱਲੇ ਦਾ ਜਿਹੜਾ ਗੁਰਦੁਆਰਾ ਹੋਵੇ, ਪਿੰਡ ਦਾ ਜਿਹੜਾ ਗੁਰਦੁਆਰਾ ਹੋਵੇ, ਉੱਥੇ ਜਾ ਕੇ ਅਸੀਂ ਹਾਜ਼ਰੀ ਭਰੀਏ। ਸਿੱਖ ਨੇ ਆਪਣੇ ਇਤਿਹਾਸ 'ਚ ਇੱਕ ਗੁਰੂ ਘਰਾਂ ਦੇ ਨਾਲ ਜੁੜਨਾ ਹੈ, ਉੱਥੇ ਸੇਵਾਵਾਂ ਵੀ ਨਿਭਾਉਣੀਆਂ ਹਨ, ਪਰ ਅਸੀਂ ਆਪਣੇ ਮੁਹੱਲੇ ਦੇ ਜਾਂ ਸ਼ਹਿਰ ਦੇ ਗੁਰਦੁਆਰੇ ਨੂੰ ਛੱਡ ਕੇ ਨਹੀਂ ਜਾਣਾ। ਉੱਥੇ ਵੀ ਪਹਿਲ ਦੇ ਆਧਾਰ ਤੇ ਅੰਮ੍ਰਿਤ ਵੇਲੇ ਜਦੋਂ ਭਾਈ ਜੀ ਪ੍ਰਕਾਸ਼ ਕਰਦੇ ਹਨ ਤੜਕੇ 4:30 ਵਜੇ ਜਾਂ 4 ਵਜੇ, ਜਿਹੜਾ ਵੀ ਟਾਈਮ ਗੁਰੂ ਘਰਾਂ ਦੇ ਵਿੱਚ ਨਿਯੁਕਤ ਕੀਤਾ ਗਿਆ ਹੈ, ਉਹਦੇ ਮੁਤਾਬਕ ਮੁਹੱਲੇ ਨਿਵਾਸੀਆਂ ਨੂੰ ਤੇ ਪਿੰਡ ਨਿਵਾਸੀਆਂ ਨੂੰ ਚਾਹੀਦਾ ਹੈ ਵੀ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕੇ ਗੁਰੂ ਪਾਤਸ਼ਾਹ ਜੀ ਦਾ ਪ੍ਰਕਾਸ਼ ਜਿਹੜਾ ਹੈ ਕਿ ਭਾਈ ਜੀ ਹੁਣਾਂ ਦੇ ਨਾਲ ਕਰਵਾਇਆ ਜਾਵੇ। ਬਹੁਤਾਂਤ ਅੱਜ ਇਹ ਹੋ ਗਿਆ ਹੈ, ਪਿੱਛੇ ਜੇ ਕਾਫੀ ਸਮਾਂ ਪਹਿਲਾਂ ਇੱਕ ਵੀਡੀਓ ਵੀ ਆਈ ਸੀ, ਭਾਈ ਜੀ ਇਕੱਲੇ ਸਨ ਤੇ ਉਹ ਗੁਰੂ ਸਾਹਿਬ ਪਾਤਸ਼ਾਹ ਜੀ ਦਾ ਪਾਵਨ ਸਰੂਪ ਸਿਰ ਉੱਪਰ ਰੱਖਿਆ ਹੈ, ਇੱਕ ਹੱਥ ਨਾਲ ਉਹ ਚੌਰ ਸਾਹਿਬ ਵੀ ਕਰਦੇ ਪਏ ਹਨ ਅਤੇ ਉਹ ਵੇਖੋ, ਕਿਰਪਾ ਕਰਕੇ ਮਾਫ ਕਰਨਾ ਵੀ ਸਰੀਰਕ ਤੌਰ ਤੇ ਵੀ ਥੋੜੇ ਅਸਮਰੱਥ ਸਨ, ਕਿਉਂਕਿ ਇੱਕ ਡੰਡਾ ਸੋਟਾ ਉਹਨਾਂ ਨੇ ਹੱਥ ਵਿੱਚ ਫੜਿਆ ਹੋਇਆ ਸੀ ਤੇ ਉਹਦੇ ਨਾਲ ਉਹ ਤੁਰਦੇ ਸਨ। ਬਾਅਦ ਵਿੱਚ ਇੱਥੋਂ ਤੱਕ ਵੀ ਪਤਾ ਲੱਗਿਆ ਵੀ ਪ੍ਰਬੰਧਕ ਸਾਹਿਬਾਨਾਂ ਨੇ ਉਹਨਾਂ ਦਾ ਵਿਰੋਧ ਵੀ ਕੀਤਾ ਵੀ ਤੁਹਾਡੀ ਵੀਡੀਓ ਇਹਦਾ ਵਾਇਰਲ ਹੋਈ ਹੈ। ਇਹਦੇ ਵਿੱਚ ਤੇ ਉਹ ਵੇਖੋ, ਪ੍ਰਬੰਧਕ ਸਾਹਿਬਾਨਾਂ ਨੂੰ ਚਾਹੀਦਾ ਵੀ ਨਿਯੁਕਤ ਕੀਤੇ ਜਾਣ ਆਦਮੀ, ਕੁਝ ਸੰਗਤ ਨਿਯੁਕਤ ਕੀਤੀ ਜਾਵੇ ਵਿਸ਼ੇਸ਼ ਤੌਰ ਤੇ ਵੀ ਜਿਹੜੀ ਸਵੇਰੇ ਸ਼ਾਮ ਗੁਰੂ ਸਾਹਿਬ ਜੀ ਦੀ ਸੇਵਾ ਕਰਵਾ ਸਕੇ। ਸੋ ਐਤਵਾਰ ਵਾਲੇ ਸਿੱਖ ਬਣਨ ਦੀ ਥਾਂ ਤੇ ਅਸੀਂ ਰੋਜ਼ਾਨਾ ਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਹਾਜ਼ਰੀਆਂ ਭਰੀਏ ਤਾਂ ਕਿ ਮਹਾਰਾਜ ਜੀ ਦੀਆਂ ਅਸੀਸਾਂ, ਦੁਆਵਾਂ ਅਤੇ ਰਹਿਮਤਾਂ ਸਾਨੂੰ ਮਿਲਦੀਆਂ ਰਹਿਣ। ਗੁਰਮੁਖ ਕਦੋਂ ਟੁੱਟਦਾ ਹੈ ਗੁਰੂ ਦੇ ਚਰਨਾਂ ਨਾਲੋਂ? ਜਦੋਂ ਕਰਮਕਾਂਡੀ ਬਣ ਜਾਂਦਾ ਹੈ। ਅੱਜ ਅਸੀਂ ਵਹਿਮ, ਭਰਮ, ਪਖੰਡ ਦੇ ਸ਼ਿਕਾਰ ਹੋਏ ਫਿਰਦੇ ਹਾਂ। ਸਤਿਗੁਰੂ ਪਾਤਸ਼ਾਹ ਜੀ ਨੇ ਆਪਣੇ ਸਮਿਆਂ ਦੇ ਵਿੱਚ ਇਹਨਾਂ ਸਰਾਧਾਂ ਦੀ ਜਿਹੜੀ ਚੱਲੀ ਆ ਰਹੀ ਰੀਤ ਸੀ ਉਹਦਾ ਵੀ ਖੰਡਨ ਕੀਤਾ। ਜਦੋਂ ਮਹਾਰਾਜ ਪਾਤਸ਼ਾਹ ਆਪਣੇ ਖੇਤਾਂ ਨੂੰ ਪਾਣੀ ਪਾਉਂਦੇ ਹਨ ਤੇ ਜਦੋਂ ਉਹਨਾਂ ਲੋਕਾਂ ਨੇ ਪੁੱਛਿਆ ਵੀ ਸੂਰਜ ਤਾਂ ਇੱਧਰ ਹੈ, ਤੁਸੀਂ ਪਾਣੀ ਕਿੱਧਰ ਪਾ ਰਹੇ ਹੋ, ਕਿੱਧਰ ਪਾਣੀ ਚੜਾ ਰਹੇ ਹੋ? ਤੇ ਮਹਾਰਾਜ ਕਹਿੰਦੇ ਵੀ ਕਰਤਾਰਪੁਰ ਮੇਰੇ ਖੇਤ ਨੇ, ਮੈਂ ਉੱਥੇ ਪਾਣੀ ਪਹੁੰਚਾ ਰਿਹਾ। ਕਹਿੰਦੇ ਵੀ ਐਡੀ ਦੂਰ ਕਿੱਦਾਂ ਚਲਿਆ ਜਾਵੇਗਾ? ਤੇ ਮਹਾਰਾਜ ਕਹਿੰਦੇ ਵੀ ਜਿੱਦਾਂ ਤੁਹਾਡਾ ਸੂਰਜ ਜਿਹੜਾ ਵਾ, ਤੁਹਾਡਾ ਜਲ ਜਿਹੜਾ ਵਾ ਤੁਹਾਡੇ ਬਜ਼ੁਰਗਾਂ ਨੂੰ ਪਹੁੰਚ ਜਾਵੇਗਾ, ਮੇਰਾ ਕਿਵੇਂ ਨਹੀਂ ਜਾਵੇਗਾ? ਸੋ ਸਤਿਗੁਰਾਂ ਨੇ ਤਾਂ ਵੇਖੋ ਇਹਨਾਂ ਚੀਜ਼ਾਂ ਦਾ ਪਹਿਲਾਂ ਹੀ ਖੰਡਨ ਕੀਤਾ ਹੈ। ਪਰ ਅਸੀਂ ਲੋਕ, ਸਾਡੇ ਲੋਕ ਜਿਹੜੇ ਹਨ, ਪਤਾ ਨਹੀਂ ਕਿਉਂ ਨਹੀਂ ਅਜੇ ਤੱਕ ਵੀ ਸਮਝੇ। ਪ੍ਰਚਾਰਕਾਂ ਨੂੰ ਵੀ ਬੇਨਤੀ ਕਰੂੰਗਾ ਕਿ ਭਾਈ ਐਵੇਂ ਕੁਫਰ ਨਾ ਤੋਲਿਆ ਕਰੋ, ਕਿਉਂਕਿ ਆਪਾਂ ਵੀ ਸੋਸ਼ਲ ਮੀਡੀਆ ਤੇ ਕਈ ਪ੍ਰਚਾਰਕ ਵੇਖਦੇ ਹਾਂ ਵੀ ਜਿਹੜੀਆਂ ਬੜੀਆਂ ਲੰਮੀਆਂ ਲੰਮੀਆਂ ਗੱਪਾਂ ਸੁਣਾਉਂਦੇ ਨੇ, ਜਿਨ੍ਹਾਂ ਦਾ ਗੁਰਬਾਣੀ ਦੇ ਨਾਲ, ਗੁਰੂ ਸਾਹਿਬ ਦੇ ਸਿਧਾਂਤ ਨਾਲ ਕੋਈ ਸੰਬੰਧ ਨਹੀਂ। ਕੌਮ ਨੂੰ ਮੈਂ ਬੇਨਤੀ ਕਰੂੰਗਾ ਕਿ ਭਾਈ ਹਮੇਸ਼ਾ ਇਹੋ ਜਿਹੇ ਪ੍ਰਚਾਰਕਾਂ ਨੂੰ ਕਟਹਿਰੇ ਦੇ ਵਿੱਚ ਖੜੇ ਕਰਿਆ ਕਰੋ ਜਿਹੜੇ ਸਤਿਗੁਰੂ ਦੇ ਸਿਧਾਂਤ ਤੋਂ ਭਟਕਾ ਕੇ ਕੇਵਲ ਆਪਣੀਆਂ ਜੇਬਾਂ ਗਰਮ ਕਰਨ ਤੱਕ ਸੀਮਿਤ ਨੇ। ਜਿਹੜੀ ਗੱਲ ਗੁਰਬਾਣੀ ਦੀ ਕਸਵੱਟੀ ਤੇ ਖਰੀ ਉਤਰਦੀ ਹੈ, ਉਹਨੂੰ ਹਮੇਸ਼ਾ ਜ਼ਿੰਦਗੀ ਦੇ ਵਿੱਚ ਆਪਾਂ ਅਪਣਾਈਏ। ਜਿਹੜੀ ਗੱਲ ਸਿਧਾਂਤਕ ਤੌਰ ਤੇ ਖਰੀ ਨਹੀਂ ਉਤਰਦੀ, ਉਸ ਗੱਲ ਦਾ ਕਿਨਾਰਾ ਵੀ ਕਰੀਏ ਅਤੇ ਐਸੇ ਪ੍ਰਚਾਰਕਾਂ ਤੋਂ ਵੀ ਥੋੜਾ ਸੁਚੇਤ ਰਹੀਏ। ਤੇ ਤਾਂ ਕਰਕੇ ਸਾਡੀ ਕੌਮ ਦੇ ਵਿੱਚ ਵਹਿਮ, ਭਰਮ ਅਤੇ ਅੰਧ ਵਿਸ਼ਵਾਸ ਫੈਲਿਆ ਹੋਇਆ। ਸਾਹਿਬ ਨੇ ਕਿਰਪਾ ਕੀਤੀ, ਸੰਤ ਕਾ ਦੋਖੀ ਅੱਧ ਬੀਚ ਤੇ ਟੂਟੈ। ਗੁਰੂ ਦਾ ਜਿਹੜਾ ਦੋਖੀ ਹੈ, ਗੁਰੂ ਦਾ ਦੋਖੀ ਭਾਵ ਕਿ ਗੁਰੂ ਦੇ ਚਰਨਾਂ ਤੋਂ ਜਿਹੜਾ ਟੁੱਟ ਚੁੱਕਿਆ ਹੈ। ਟੁੱਟਿਆ ਕੌਣ ਹੈ? ਜਿਹਨੇ ਸਤਿਗੁਰੂ ਦੇ ਸਿਧਾਂਤ ਨੂੰ ਨਹੀਂ ਅਪਣਾਇਆ। ਅੱਧ ਬੀਚ ਤੇ ਟੂਟੇ ਦਾ ਭਾਵ ਹੈ ਵੀ ਉਹਨੇ ਆਪਣਾ ਮਨੁੱਖਾ ਜਨਮ ਜਿਹੜਾ ਵਾ ਵਿਅਰਥਾ ਹੀ ਗਵਾ ਲਿਆ, ਉਹਦੇ ਤੋਂ ਕੋਈ ਲਾਹਾ ਪ੍ਰਾਪਤ ਨਹੀਂ ਕੀਤਾ। ਮਹਾਰਾਜ ਨੇ ਅੱਗੇ ਕਿਰਪਾ ਕੀਤੀ, ਸੰਤ ਕਾ ਦੋਖੀ ਕਿਤੈ ਕਾਜ ਨਾ ਪਹੁੰਚੇ। ਸਾਹਿਬ ਨੇ ਇਹ ਮਨੁੱਖਾ ਸਰੀਰ ਕਿਸੇ ਮਨੋਰਥ ਕਰਕੇ ਬਖਸ਼ਿਆ ਸੀ। ਹੁਣ ਭਗਤ ਪੂਰਨ ਸਿੰਘ ਹੋਣਾਂ ਦਾ ਜਦੋਂ ਆਪਾਂ ਜੀਵਨ ਪੜ੍ਹਦੇ ਹਾਂ ਤੇ ਤਕਰੀਬਨ ਉਹਨਾਂ ਨੇ ਸਾਰੀ ਜ਼ਿੰਦਗੀ ਬੇਸਹਾਰਿਆਂ ਦੀ ਸੇਵਾ ਕੀਤੀ, ਸਾਰੀ ਜ਼ਿੰਦਗੀ ਉਹਨਾਂ ਦੀ ਸੇਵਾ ਕੀਤੀ ਜਿਨ੍ਹਾਂ ਨੂੰ ਆਪਣਾ ਆਪ ਵੀ ਨਹੀਂ ਸੀ ਪਤਾ। ਸਾਰੀ ਜ਼ਿੰਦਗੀ ਉਹਨਾਂ ਦਾ ਮਲ ਮੂਤਰ ਚੁੱਕਦੇ ਰਹੇ, ਸਾਫ਼ ਕਰਦੇ ਰਹੇ, ਜਿਨ੍ਹਾਂ ਦੇ ਨਾਲ ਉਹਨਾਂ ਦਾ ਖੂਨ ਦਾ ਰਿਸ਼ਤਾ ਵੀ ਨਹੀਂ ਸੀ। ਤੇ ਅੱਜ ਬੜੇ NGO ਵਾਲੇ ਭੀਖ ਮੰਗਦੇ ਨੇ ਵੀ ਭਾਈ ਅਸੀਂ ਇਹਨਾਂ ਦੀ ਸੇਵਾ ਕਰਨੀ, ਉਹਨਾਂ ਦੀ ਸੇਵਾ ਕਰਨੀ। ਮੈਂ ਕਹੂੰਗਾ, ਬੇਨਤੀ ਕਰੂੰਗਾ ਇਸ ਗੱਲ ਉੱਤੇ ਕਿ ਜਦੋਂ ਭਗਤ ਪੂਰਨ ਸਿੰਘ ਵਰਗੇ, ਪਿੰਗਲਵਾੜਾ ਵਰਗੀਆਂ ਸਾਡੇ ਕੋਲ ਵੱਡੀਆਂ ਸੰਸਥਾਵਾਂ ਹਨ, ਇਹੋ ਜਿਹੇ ਲੋਕਾਂ ਨੂੰ NRI ਵੀਰ ਬੜਾ ਆਪਣਾ ਕੇ ਦਾਨ ਭੇਜਦੇ ਹਨ। ਪਹਿਲਾਂ ਇਹ ਜਾਣ ਲਿਆ ਕਰੋ ਵੀ ਤੁਹਾਡੇ ਵੱਲੋਂ ਭੇਜਿਆ ਜਾਂਦਾ ਪੈਸਾ ਲੋੜਵੰਦ ਲੋਕਾਂ ਦੇ ਵਿੱਚ ਲੱਗਦਾ ਹੈ। ਪਿੱਛੇ ਜੇ ਇੱਕ ਗ੍ਰੰਥੀ ਸਿੰਘ ਦੀ ਵੀ ਵੀਡੀਓ ਆਈ ਜਿਹਦੇ ਵਿੱਚ ਉਹ ਕਹਿੰਦਾ ਹੈ ਕਿ ਮੈਂ ਗਿਆ ਉਹਦੇ ਕੋਲੇ, ਬੜੀ ਮਸ਼ਹੂਰ ਹੈ ਉਹਦੀ NGO, ਤੇ ਕਹਿੰਦੇ ਵੀ ਉਹਨੇ ਮੈਨੂੰ ਸਾਫ਼ ਲਫ਼ਜ਼ਾਂ ਦੇ ਵਿੱਚ ਮਨਾ ਕਰ ਦਿੱਤਾ ਵੀ ਮੇਰੀ ਧੀ ਦੀ ਦਵਾਈ ਵਾਸਤੇ ਮੈਂ ਗਿਆ ਸੀਗਾ ਉਹਦੇ ਕੋਲੇ, ਅੱਜ ਉਹ ਹਸਪਤਾਲ ਬਣਾਉਣ ਡਿਆ ਵਾ ਤੇ ਫਤਿਹ ਨੂੰ ਪਹਿਲਾਂ ਵਰਤਦਾ ਪਿਆ। ਸਿੱਖਾਂ ਦੇ ਇਮੋਸ਼ਨ ਜਿਹੜੇ ਨੇ, ਇਮੋਸ਼ਨਲ ਬਲੈਕਮੇਲ ਵੀ ਕਿਹਾ ਜਾ ਸਕਦਾ ਵਾ ਵੀ ਧਰਮ ਦੇ ਨਾਮ ਉੱਪਰ ਸਿੱਖਾਂ ਨੂੰ ਪ੍ਰਭਾਵਿਤ ਕਰਦਾ ਪਿਆ। ਸੋ ਸਿੱਖਾਂ ਨੂੰ ਬੇਨਤੀ ਹੈ ਕਿ ਭਾਈ ਸਕੂਲ ਅਤੇ ਹਸਪਤਾਲ ਜਿਹੜੇ ਹਨ ਉਹ ਆਪ ਆਪਣੇ ਹੱਥੀਂ ਬਣਾਵੋ, ਭਾਵੇਂ ਕਿ ਆਪਣੇ ਹੱਥਾਂ ਦੇ ਵਿੱਚ ਹੀ ਸਾਰਾ ਪ੍ਰਬੰਧ ਰੱਖੋ, ਨਾ ਮਾਤਰ ਜੀ ਜਿਹੜੀ ਫੀਸ ਉਹਨਾਂ ਦੀ ਰੱਖੀ ਜਾਵੇ, ਕਿਉਂਕਿ ਖਰਚੇ ਵੀ ਹਨ, ਖਰਚੇ ਵੀ ਕੱਢਣੇ ਹੁੰਦੇ ਹਨ ਸੰਸਥਾਵਾਂ ਦੇ, ਸਟਾਫ ਜਿਹੜਾ ਰੱਖਿਆ ਹੁੰਦਾ ਹੈ ਉਹਦੀਆਂ ਤਨਖਾਹਾਂ ਵੀ ਦੇਣੀਆਂ ਹੁੰਦੀਆਂ ਹਨ। ਪਰ ਇਹੋ ਜਿਹੇ ਜਿਹੜੇ ਲੋਕ ਕੇਵਲ ਪ੍ਰਵਾਸੀਆਂ ਦੀ ਤਾਂ ਮਦਦ ਕਰਨ ਨੂੰ ਪਹਿਲ ਕਰਦੇ ਹਨ ਅਤੇ ਜਿਹੜੇ ਪੰਜਾਬ ਦੇ ਰਹਿਣ ਵਾਲੇ ਹਨ ਉਹਨਾਂ ਨੂੰ ਕਹਿੰਦੇ ਵੀ ਜਾਓ, ਸਾਡੇ ਕੋਲੇ ਤੁਹਾਡੇ ਵਾਸਤੇ ਕੋਈ ਦੁਆਨੀ ਨਹੀਂ ਹੈਗੀ। ਇਹੋ ਜਿਹੇ ਲੋਕਾਂ ਤੋਂ ਸੁਚੇਤ ਰਹਿਣਾ ਚਾਹੀਦਾ NRI ਵੀਰਾਂ ਨੂੰ, ਇੱਥੋਂ ਦੇ ਲੋਕਾਂ ਨੂੰ। ਮਹਾਰਾਜ ਨੇ ਕਿਹਾ ਵੀ ਸਤਿਗੁਰੂ ਨੇ ਕਿਰਪਾ ਕੀਤੀ, ਕਿ ਗੁਰੂ ਦਾ ਜਿਹੜਾ ਦੋਖੀ ਹੈ ਉਹ ਕਿਸੇ ਕਾਜ ਤੇ, ਭਾਵ ਕਿ ਕੋਈ ਜਿਹੜਾ ਕਾਜ ਸਵਾਰਨ ਵਾਲਾ ਸੀ ਨਾ ਉਹਦੀ ਜ਼ਿੰਦਗੀ ਦੇ ਵਿੱਚ ਰੱਬ ਦਾ ਨਾਮ ਲੈਣ ਵਾਲਾ ਸੀ, ਉੱਥੋਂ ਤੱਕ ਵੀ ਨਹੀਂ ਪਹੁੰਚ ਸਕਿਆ। ਹੁਣ ਕਿਉਂ ਨਹੀਂ ਪਹੁੰਚ ਸਕਿਆ? ਮਾਨਵਤਾ ਦੀ ਸੇਵਾ ਦੇ ਪੁੰਜ ਭਗਤ ਪੂਰਨ ਸਿੰਘ ਹੋਣੀ ਉਹ ਸਾਰੇ ਕਾਰਜ ਕਰਕੇ ਗਏ ਜਿਹੜੇ ਅਕਾਲ ਪੁਰਖ ਪਰਮਾਤਮਾ ਦੀ ਦੱਸੀ ਹੋਈ ਜਿਹੜੀ ਸਿਧਾਂਤਕ ਸੋਚ ਆ ਉਹਦੇ ਮੁਤਾਬਕ ਸਨ। ਭਗਤ ਪੂਰਨ ਸਿੰਘ ਹੋਣਾ ਨੇ ਸਭਨਾਂ ਦੀ ਬਾਂਹ ਫੜੀ, ਸਭਨਾਂ ਨੂੰ ਗਲਵੱਕੜੀ ਚ ਲਿਆ, ਸਭਨਾਂ ਨੂੰ ਆਪਣੇ ਸੀਨੇ ਦੇ ਨਾਲ ਲਾਇਆ। ਸੋ ਇਹੋ ਜਿਹੇ ਭਗਤਾਂ ਦੇ ਜੀਵਨ ਤੋਂ ਸਾਨੂੰ ਸਿੱਖ ਲੈਣਾ ਚਾਹੀਦਾ ਹੈ। ਨਾਲੇ ਜਿਹੜੇ ਸਾਡੀਆਂ ਪੁਰਾਣੀਆਂ ਸੰਸਥਾਵਾਂ ਹਨ, ਕਿਰਪਾ ਕਰਕੇ ਉਹਨਾਂ ਦੇ ਵੱਲ ਆਪਾਂ ਧਿਆਨ ਦੇਈਏ। ਇਹ ਨਵੀਆਂ ਜਿਹੜੀਆਂ ਸੰਸਥਾਵਾਂ NGO ਵਗੈਰਾ ਹਨ, ਇਹਨਾਂ ਦੇ ਵੱਲ ਥੋੜਾ ਜਿਹਾ ਧਿਆਨ ਘਟਾਈਏ। ਸਤਿਗੁਰੂ ਪਾਤਸ਼ਾਹ ਕਿਰਪਾ ਕਰਦੇ ਹਨ, ਅੱਗੇ ਰਹਿਮਤ ਦੇ ਮੀਂਹ ਵਰਸਾਉਂਦੇ। ਮਹਾਰਾਜ ਨੇ ਕਿਹਾ ਵੀ ਸੰਤ ਕੇ ਦੋਖੀ ਕੋ ਉਦਿਆਨ ਭਰਮਾਈਐ, ਸੰਤ ਕਾ ਦੋਖੀ ਉੱਜੜ ਪਾਈਐ। ਜਿੱਦਾਂ ਕੋਈ ਜੰਗਲਾਂ ਬੀਆਬਾਨਾਂ ਦੇ ਵਿੱਚ ਭਟਕਦਾ ਰਵੇ, ਰਸਤਾ ਭਟਕ ਜਾਵੇ, ਗੁਰੂ ਦੇ ਚਰਨਾਂ ਤੋਂ ਟੁੱਟਿਆ ਹੋਇਆ ਮਨੁੱਖ ਇਦਾਂ ਦੀ ਹਾਲਾਤ ਦੇ ਵਿੱਚ ਵਿਚਰਦਾ ਹੈ, ਗੁੰਮਨਾਮ ਹੋ ਕੇ ਜਿੱਦਾਂ ਜੰਗਲਾਂ ਦੇ ਵਿੱਚ ਭਟਕਦਾ ਹੋਵੇ, ਜਿੱਦਾਂ ਉਹਨੇ ਕਦੇ ਕੁਛ ਚੱਜ ਦਾ ਵੇਖਿਆ ਨਾ ਹੋਵੇ। ਅਸੀਂ ਗੁਰੂ ਦੇ ਸਿਧਾਂਤ ਨੂੰ ਵਿਸਾਰ ਕੇ ਇੱਕ ਹਿਸਾਬ ਦਾ ਆਪਣੀ ਜ਼ਿੰਦਗੀ ਦੇ ਵਿੱਚ ਭਟਕਦੇ ਪਏ ਹਾਂ, ਖੁਆਰ ਹੋਏ ਪਏ ਹਾਂ। ਸਾਡੀ ਹਾਲਤ ਉਹੋ ਜਿਹੀ ਬਣ ਗਈ ਹੈ ਵੀ ਜਿੱਦਾਂ ਜੰਗਲਾਂ ਦੇ ਵਿੱਚ ਜਾ ਕੇ ਕਈ ਤਪੀਸਰ ਪੁਰਾਣੇ ਸਮਿਆਂ ਦੇ ਵਿੱਚ ਤਪ ਕਰਦੇ ਰਹੇ ਸਨ, ਜਿੱਦਾਂ ਸਿੱਧ ਜੋਗੀ ਜਿਹੜੇ ਸਨ ਜੰਗਲ ਬੀਆਬਾਨਾਂ ਦੇ ਵਿੱਚ ਬਹਿੰਦੇ ਸਨ, ਸੁਮੇਰ ਪਰਬਤਾਂ ਤੇ ਜਾ ਜਾ ਕੇ ਬਹਿੰਦੇ ਸਨ। ਤੇ ਮਹਾਰਾਜ ਪਾਤਸ਼ਾਹ ਨੇ ਫਿਰ ਉਹਨਾਂ ਨੂੰ ਕੰਨੋਂ ਫੜ ਕੇ ਮਾਤ ਲੋਕ ਧਰਤੀ ਤੇ ਲੈ ਕੇ ਆਂਦਾ ਵੀ ਚਲੋ ਇੱਥੇ ਕੀ ਕਰਦੇ ਪਏ ਹੋ। ਇਦਾਂ ਹੀ ਕਰਮ ਕਾਂਡ ਕਰਨ ਵਾਲੇ ਲੋਕ ਜਿਹੜੇ ਹਨ ਇਸ ਦੁਨੀਆ ਦੇ ਵਿੱਚ ਭਟਕਦੇ ਪਏ ਹਨ, ਜਿੱਦਾਂ ਜੰਗਲਾਂ ਦੇ ਵਿੱਚ ਲੋਕ ਭਟਕਦੇ ਹੁੰਦੇ ਨੇ। ਅੱਗੇ ਮਹਾਰਾਜ ਨੇ ਸੰਤ ਕਾ ਦੋਖੀ ਉੱਜੜ ਪਾਈਏ, ਉਹ ਸਦਾ ਉੱਜੜਦੇ ਹਨ, ਬਰਬਾਦ ਹੋ ਜਾਂਦੇ ਹਨ। ਬਰਬਾਦ ਹੋਣ ਦਾ ਭਾਵ ਆ ਵੀ ਮਨੁੱਖਾ ਸਰੀਰ ਪ੍ਰਾਪਤ ਕਰਕੇ ਵੀ ਕੁਝ ਪ੍ਰਾਪਤ ਨਾ ਕਰ ਸਕੇ। ਅੱਗੇ ਮਹਾਰਾਜ ਨੇ ਕਿਰਪਾ ਕੀਤੀ, ਸੰਤ ਕਾ ਦੋਖੀ ਅੰਤਰ ਤੇ ਥੋਥਾ, ਜਿਉ ਸਾਸ ਬਿਨਾ ਮਿਰਤਕ ਕੀ ਲੋਥਾ। ਜਿਹਦਾ ਬਾਂਸ ਹੁੰਦਾ ਹੈ ਨਾ, ਬਾਂਸ ਥੋਥਾ ਹੁੰਦਾ ਵਾ ਅੰਦਰੋਂ। ਤੇ ਮਹਾਰਾਜ ਪਾਤਸ਼ਾਹ ਕਹਿੰਦੇ ਵੀ ਇਨਸਾਨ ਜਿਹੜਾ ਗੁਰੂ ਨੂੰ ਤਿਆਗ ਦਿੰਦਾ ਹੈ, ਸਤਿਗੁਰੂ ਦੇ ਸਿਧਾਂਤ ਨੂੰ ਤਿਆਗ ਦਿੰਦਾ ਹੈ, ਉਹ ਜਿਉਂਦਾ ਜ਼ਰੂਰ ਆ, ਸਾਹਾਂ ਕਰਕੇ ਜਿਉਂਦਾ ਪਿਆ, ਪਰ ਆਤਮਿਕ ਤੌਰ ਤੇ ਉਹਦੀ ਮੌਤ ਬੜੇ ਚਿਰ ਤੋਂ ਹੋ ਚੁੱਕੀ ਹੈ। ਜ਼ਮੀਰ ਦੇ ਤੌਰ ਤੇ ਉਹ ਮਰ ਚੁੱਕਿਆ। ਅੱਜ ਸਾਡੇ ਕਈ ਪ੍ਰਚਾਰਕਾਂ ਦੀ ਜ਼ਮੀਰ ਮਰ ਚੁੱਕੀ ਹੈ, ਜਿਹੜੇ ਗੁਰੂ ਦੇ ਸਿਧਾਂਤ ਨੂੰ ਛੱਡ ਕੇ ਐਵੇਂ ਹੀ ਇੱਧਰ ਉੱਧਰ ਦੀਆਂ ਗੱਲਾਂ ਸੁਣਾਈ ਜਾਂਦੇ ਰਹਿੰਦੇ ਨੇ। ਸੋ ਪ੍ਰਚਾਰਕ ਵੀਰਾਂ ਨੂੰ ਬੇਨਤੀ ਹੈ ਕਿ ਭਰਾਵੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੇ ਵਿਸ਼ਵਾਸ ਰੱਖੋ, ਹਰ ਪੱਖ ਤੋਂ ਸਤਿਗੁਰੂ ਪਾਤਸ਼ਾਹ ਤੁਹਾਡੀ ਬਾਂਹ ਫੜਦੇ ਨੇ। ਸਤਿਗੁਰੂ ਪਾਤਸ਼ਾਹ ਤੇ ਉਹਨਾਂ ਦੀ ਵੀ ਬਾਂਹ ਫੜਦੇ ਰਹੇ ਜਿਹੜੇ ਮਹਾਰਾਜ ਨੂੰ ਮੰਦਾ ਬੋਲਦੇ ਸਨ, ਸ਼ਰਨ ਵਿੱਚ ਆਉਂਦੇ ਸੀ ਤੇ ਸਾਹਿਬ ਬਖਸ਼ ਦਿੰਦੇ ਸਨ। ਕੁਫਰ ਨਾ ਤੋਲਿਆ ਕਰੋ, ਕੁਫਰ ਤੋਲ ਕੇ ਠੀਕ ਹੈ ਕੁਝ ਸਮੇਂ ਲਈ ਲੋਕਾਂ ਨੂੰ ਖੁਸ਼ ਸਰੋਤ ਸੰਗਤ ਜਿਹੜੀ ਬੈਠੀ ਹੈ ਉਹਦੇ ਹਿਸਾਬ ਨਾਲ ਤੁਸੀਂ ਬੋਲ ਦਿੰਦੇ ਹੋ, ਪਰ ਉਦੋਂ ਬਾਅਦ ਗੁਰੂ ਨੂੰ ਕਿਹੋ ਜਿਹਾ ਮੂੰਹ ਵਿਖਾਓਗੇ, ਕਦੇ ਇਹ ਵੀ ਸੋਚਿਆ ਕਰੋ। ਮਹਾਰਾਜ ਨੇ ਕਿਹਾ ਜਿਉ ਸਾਸ ਬਿਨਾ ਮਿਰਤਕ ਕੀ ਲੋਥਾ, ਜ਼ਮੀਰ ਦਾ ਮਰ ਜਾਣਾ, ਸਰੀਰ ਦਾ ਜਿਉਂਦੇ ਰਹਿਣਾ। ਪਾਤਸ਼ਾਹ ਜੀ ਕਹਿੰਦੇ ਬੜੇ ਚਿਰ ਤੋਂ ਹੀ ਮਰਿਆ ਹੋਇਆਂ ਦੇ ਬਰਾਬਰ ਹੈ, ਸਿਰਫ ਇੱਕ ਸਾਹ ਹੀ ਨਹੀਂ ਨਿਕਲੇ, ਜ਼ਮੀਰ ਤਾਂ ਕਦੇ ਦੀ ਮਰ ਚੁੱਕੀ। ਅੱਗੇ ਮਹਾਰਾਜ ਨੇ ਕਿਰਪਾ ਕੀਤੀ, ਸੰਤ ਕੇ ਦੋਖੀ ਕੀ ਜੜ ਕਿਛ ਨਾਹੀ, ਆਪਨ ਬੀਜ ਆਪੇ ਹੀ ਖਾਏ। ਉਹਦੀ ਜੜ ਨਹੀਂ ਹੈ।
ਭਾਵ ਕਿ ਉਹਦੇ ਸੰਸਾਰ ਵਿੱਚ ਪੈਰ ਨਹੀਂ ਲੱਗੇ, ਆਪਣਾ ਉਹਦਾ ਕੋਈ ਵਜੂਦ ਨਹੀਂ ਹੈ। ਅੱਗੇ ਮਹਾਰਾਜ ਨੇ ਕਿਰਪਾ ਕੀਤੀ, ਆਪਨ ਬੀਜ ਆਪੇ ਹੀ ਖਾਹੇ, ਜਿਹੋ ਜਿਹਾ ਕੋਈ ਬੀਜੇਗਾ ਉਹੋ ਜਿਹਾ ਖਾਵੇਗਾ। ਮਹਾਰਾਜ ਕਹਿੰਦੇ ਵੀ ਜੈਸਾ ਬੀਜੈ ਸੋ ਲੁਣੈ, ਕਰਮਾ ਸੰਧੜਾ ਖੇਤ। ਵੀ ਜਿਹੋ ਜਿਹਾ ਬੀਜ ਪਾਵੇਂਗਾ ਉਹੋ ਜਿਹੀ ਫਸਲ ਪ੍ਰਾਪਤ ਹੋ ਜਾਵੇਗੀ। ਸੰਤ ਕੇ ਦੋਖੀ ਕੋ ਅਵਰ ਨ ਰਾਖਨਹਾਰ, ਨਾਨਕ ਸੰਤ ਭਾਵੈ ਤਾਂ ਲਏ ਉਬਾਰ। ਮਹਾਰਾਜ ਨੇ ਕਿਹਾ ਵੀ ਗੁਰੂ ਦੇ ਦੋਖੀ ਨੂੰ ਕਿਤੇ ਵੀ ਕੋਈ ਰੱਖਣ ਵਾਲੀ ਜਗ੍ਹਾ ਨਹੀਂ ਹੈ, ਭਾਵ ਕਿ ਗੁਰੂ ਦੇ ਦੋਖੀ ਨੂੰ ਕੋਈ ਬਖਸ਼ਦਾ ਨਹੀਂ ਹੈ। ਹਾਂ, ਜੇ ਕਿਤੇ ਮਹਾਰਾਜ ਮਿਹਰਬਾਨੀ ਕਰ ਦੇਣ, ਬਖਸ਼ਣ ਤੇ ਆ ਜਾਣ, ਤੇ ਵੱਡੇ ਵੱਡੇ ਪਾਪੀਆਂ ਦੇ ਵੱਡੇ ਵੱਡੇ ਗੁਨਾਹ ਵੀ ਬਖਸ਼ ਦਿੰਦੇ ਹਨ। ਸੋ ਭੁੱਲ ਚੁੱਕ ਦੀ ਬਖਸ਼ੋ ਖਿਮਾ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।